Aaj da Purusharth, ਪਰਮ ਸ਼ਾਂਤੀ। ਬਾਬਾ ਕਹਿੰਦੇ ਹਨ, ਬੱਚੇ, ਸੂਖਸ਼ਮ ਵਤਨ ਤੁਹਾਡੇ ਸੰਕਲਪਾਂ ਦੀ ਦੁਨੀਆ ਹੈ, ਅਰਥਾਤ ਉੱਥੇ ਅਸੀਂ ਲਾਈਟ ਹਾਂ ਜੋ ਸੰਕਲਪਾਂ ਦੇ ਅਨੁਸਾਰ ਚੱਲਦੀ ਹੈ। ਤੁਸੀਂ ਜੋ ਚਾਹੁੰਦੇ ਹੋ, ਜਿਹੋ ਜਿਹਾ ਸੰਕਲਪ ਕਰਦੇ ਹੋ, ਉਹੀ ਚੀਜ਼ ਤੁਹਾਡੇ ਸਾਹਮਣੇ ਪ੍ਰਤੱਖ ਹੋ ਜਾਂਦੀ ਹੈ। ਅਤੇ ਜਿੰਨਾ ਜਿੰਨਾ ਤੁਸੀਂ ਲਾਈਟ ਦੇ ਸਰੀਰ ਜਾਂ ਫਰਿਸ਼ਤੇਪਨ ਦਾ ਅਭਿਆਸ ਕਰਦੇ ਹੋ, ਉਹ ਲਾਈਟ ਹੇਠਾਂ ਆਉਂਦੀ ਹੈ ਅਤੇ ਇਹ ਫਰਿਸ਼ਤੇਪਨ ਦਾ ਅਭਿਆਸ ਸਾਖਸ਼ਾਤਕਾਰ ਦਾ ਕੰਮ ਕਰੇਗਾ। ਅਰਥਾਤ ਸੂਖਸ਼ਮ ਵਤਨ ਦੀ ਲਾਈਟ ਨਾਲ ਤੁਹਾਡੇ ਵੱਖ-ਵੱਖ ਸਾਖਸ਼ਾਤਕਾਰ ਹੋਣਗੇ ਅਤੇ ਪਰਮਧਾਮ ਦੀ ਲਾਈਟ ਅਰਥਾਤ ਪਰਮ ਪਵਿੱਤਰ ਲਾਈਟ, ਜੋ ਕਿ ਬਿੰਦੂ ਰੂਪ ਵਿੱਚ ਬਾਬਾ ਨਾਲ ਰਹਿਣ ਨਾਲ ਆਉਂਦੀ ਹੈ, ਇਹ ਲਾਈਟ ਬਦਲਾਵ ਦਾ ਕੰਮ ਕਰ ਦਿੰਦੀ ਹੈ ਅਤੇ ਪਵਿੱਤਰ ਲਾਈਟ ਅਰਥਾਤ ਸ਼ਾਂਤੀ, ਪ੍ਰੇਮ, ਅਰਥਾਤ ਸਾਰੇ ਗੁਣਾਂ ਅਤੇ ਸ਼ਕਤੀਆਂ ਨਾਲ ਭਰਪੂਰ, ਜੋ ਕਿ ਆਤਮਾਵਾਂ ਸਮੇਤ ਸਾਰੇ ਪੰਜ ਤੱਤਾਂ ਨੂੰ ਸਦਾ ਲਈ ਬਦਲ ਕੇ ਸਤੋ ਪ੍ਰਧਾਨ ਦੁਨੀਆ ਦੀ ਸਥਾਪਨਾ ਕਰਦੀ ਹੈ। ਬਸ ਬੱਚੇ, ਤੁਸੀਂ ਚੱਲਦਿਆਂ ਫਿਰਦਿਆਂ ਫਰਿਸ਼ਤੇਪਨ ਦਾ ਅਭਿਆਸ ਕਰੋ ਅਤੇ ਯੋਗ ਦੇ ਸਮੇਂ ਬਿੰਦੂ ਰੂਪ ਦਾ ਅਭਿਆਸ ਕਰੋ। ਬਦਲਾਵ ਤਾਂ ਹੋਣਾ ਹੀ ਹੈ। ਬਸ ਜੋ ਤੁਹਾਡਾ ਥੋੜ੍ਹਾ ਬਾਹਲਾ ਹਿਸਾਬ ਕਿਤਾਬ ਰਹਿੰਦਾ ਹੈ, ਬਾਬਾ ਸਹਿਜ ਤੇ ਸਹਿਜ ਰੀਤੀ ਨਾਲ ਚੁਕਤੂ ਕਰ ਰਿਹਾ ਹੈ। ਬਸ ਆਪਣੇ ਆਪ ਨੂੰ ਕਿਸੇ ਵੀ ਕਿਸਮ ਦੇ ਸੰਕਲਪਾਂ ਵਿੱਚ ਨਾ ਉਲਝਾਓ। ਨਿਸ਼ਚੇ ਰੱਖੋ, ਨਿਸ਼ਚਿੰਤ ਰਹੋ। ਬਦਲਾਵ ਅਚਾਨਕ ਅਤੇ ਬਹੁਤ ਅਦਭੁਤ ਹੋਏਗਾ। ਬਸ ਬੱਚੇ, ਮਹਿਸੂਸ ਕਰੋ ਕਿ ਚਾਰੇ ਪਾਸੇ ਲਾਈਟ ਹੀ ਲਾਈਟ ਹੈ। ਬਾਬਾ ਦੀ ਲਾਈਟ ਆ ਰਹੀ ਹੈ ਅਤੇ ਤੁਸੀਂ ਆਤਮਾ ਵਿੱਚ ਸਮਾ ਰਹੇ ਹੋ। ਇਸ ਨੂੰ ਕਿਹਾ ਜਾਂਦਾ ਹੈ, ਚਿੜੀਆਂ ਨੇ ਸਮੁੰਦਰ ਨੂੰ ਹੱਪ ਲਿਆ। ਅਰਥਾਤ ਬਾਬਾ ਦੀ ਲਾਈਟ ਲੈਂਦੇ ਲੈਂਦੇ ਲਾਈਟ ਸਰੂਪ ਹੀ ਬਣ ਗਏ। ਬਸ ਬੱਚੇ, ਐਸਾ ਅਭਿਆਸ ਕਰਦੇ ਰਹੋ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।